ਜੈ ਬਾਬਾ ਝੂਲੇ ਲਾਲ ਸੇਵਾ ਸੁਸਾਇਟੀ, ਮੇਨ ਬਾਜ਼ਾਰ, ਗੋਕੁਲ ਨਗਰ, ਮਜੀਠਾ ਰੋਡ ਵੱਲੋਂ ਬਾਬਾ ਝੂਲੇ ਲਾਲ ਜੀ ਸਰਕਾਰ ਦਾ ਸਾਲਾਨਾ ਮੇਲਾ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਸੰਦੀਪ ਕੁਮਾਰ ਅਤੇ ਮੀਤ ਪ੍ਰਧਾਨ ਵਰੁਣ ਚੋਚੋ ਅਤੇ ਚੇਅਰਮੈਨ ਮਨੀਸ਼ ਕੁਮਾਰ ਨੇ ਸਾਰੀ ਸੰਗਤ ਨੂੰ ਮੇਲੇ ਦੀ ਵਧਾਈ ਦਿੱਤੀ। ਸ਼ੰਕਰ ਸ਼ਾਨ ਐਂਡ ਪਾਰਟੀ ਵੱਲੋਂ ਬਾਬਾ ਜੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਸੁਸਾਇਟੀ ਦੇ ਜਨਰਲ ਸਕੱਤਰ ਵਿਜੇ ਕੁਮਾਰ, ਕੈਸ਼ੀਅਰ ਸੌਰਵ ਵਸੀਕਾ, ਰਾਜਕੁਮਾਰ ਅਤੇ ਗੌਰਵ ਰਾਜਪੂਤ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਮੇਲੇ ਵਿੱਚ ਹਾਜ਼ਰੀ ਭਰੀ।
ਗੋਕਲ ਨਗਰ ਮੇਨ ਬਾਜ਼ਾਰ ਝੂਲੇ ਲਾਲ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਪੂਰੇ ਮਹੱਲੇ ਦੇ ਯੋਗਦਾਨ ਦੇ ਨਾਲ, ਪੂਰਾ ਕਮੇਟੀ ਦੇ ਯੋਗਦਾਨ ਨਾਲ ਬੜਾ ਧੂਮਧਾਮ ਨਾਲ ਮੇਲਾ ਮਨਾਇਆ ਜਾਂਦਾ ਹੈ। ਇਸ ਦੇ ਨਾਲ ਆਪਾਂ ਸਾਰੇ ਮਹੱਲੇ ਵਾਸੀਆਂ ਨੂੰ, ਸਾਰਿਆਂ ਨੂੰ ਮੇਲੇ ਦੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਸਾਰਿਆਂ ਨੂੰ ਹਰ ਵਾਰੀ, ਹਰ ਸਾਲ ਇੱਦਾਂ ਹੀ ਬਾਬੇ ਦੀ ਜਗ੍ਹਾ ਤੇ ਮੇਲਾ ਪਿਆ ਜਾਂਦਾ ਹੈ। ਛਬੀਲ ਲੰਗਰ ਹਮੇਸ਼ਾ ਲੱਗਦੇ ਨੇ ਸਵੇਰੇ ਤੇ ਭੰਡਾਰੇ ਲੱਗੇ ਜਾਂਦੇ ਨੇ ਤੇ ਹਰ ਸਾਲ ਇੱਦਾਂ ਹੀ ਬਾਬੇ ਦੀ ਦਰਗਾਹ ਵਿੱਚ ਹਰ ਸਾਲ ਇੱਦਾਂ ਹੀ ਲੰਗਰ ਲੱਗਦੇ ਰਹਿਣਗੇ।
ਇਸ ਗੋਕੁਲ ਨਗਰ, ਗੋਪਾਲ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਝੂਲੇ ਲਾਲ ਦਾ, ਬਾਬੇ ਪੀਰਾਂ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ। ਗੋਪਾਲ ਨਗਰ ਦੇ ਵਿੱਚ ਚੋਚੋ ਪ੍ਰਧਾਨ ਦੀ ਰਹਿਨੁਮਾਈ ਦੇ ਵਿੱਚ ਬਾਬਾ ਜੀ ਦਾ ਮੇਲਾ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸਾਰੇ ਸੰਗਤ ਨੂੰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।